ਬਾਪੂ ਜੀ ਆਪਣਾ 47 ਵਕਤ ਪਿੰਡ ਕਿਹੜਾ ਸੀ ਕਾਦਰਾਵਾਲਾ ਜ਼ਿਲ੍ਹਾ ਜ਼ਿਲ੍ਹਾ ਮਲਟੂਕਮਰੀ ਅੱਛਾ ਬਾਪੂ ਜਦੋਂ ਇਹ ਐਲਾਨ ਹੋਇਆ ਪਾਕਿਸਤਾਨ ਜਿਹੜਾ ਉਹ ਭਾਰਤ ਦੇਸ਼ ਦੋ ਬਣਨ ਲੱਗੇ ਨੇ ਤੇ ਕਿਸ ਤਰ੍ਹਾਂ ਦਾ ਮਾਹੌਲ ਸੀ ਉਦੋਂ ਉਹ ਜਾ ਅਸੀਂ ਮਾਲਚਰਾਹ ਦੇ ਸੀ ਬਾਹਰ ਕਾਦਰਾਵਾਲਾ ਅ ਅਜਾ ਆਜੋਦਾ ਹੈਗਾ ਨਾ ਚੌਦੀ ਬੈਠੇ ਇੰਨਾ ਦਾ ਪੈਂਦੇ ਤੇ ਲੋੜ ਲੰਗਾ ਬੜੇ ਤਾਜ ਚਲਦੇ ਆ ਨਾ ਮੋਲ ਇਹਦਾ ਹੋ ਗਿਆ ਮੋਲ ਇਹਦਾ ਹੋ ਗਿਆ ਵੀ ਉਹਨਾਂ ਨੇ ਜਾਂ ਨੂੰ ਪੁੱਛਿਆ ਮੁਸਲਮਾਨ ਦੇ ਆਪਣੀ ਹਿੰਦੂ ਰੰਝਾ ਉਹਨਾਂ ਨੇ ਕਿਹਾ ਤੁਸੀਂ ਵੀਰ ਕਿੰਨੇ ਉਹ ਕਹਿੰਦੇ ਦੱਸੋ ਆ 2 ਲੱਖ ਹੈ ਤੇ ਉਹ ਲੋ ਮੋਲ ਆ ਵਾ ਸੀ ਹਿੰਦੁਸਤਾਨ ਪਾਕਿਸਤਾਨ ਕਜੀ ਸਵਾਰ 2 ਲੱਖ ਆ ਤੇ 3 ਲੱਖ ਮਗਰ ਹੋਰ ਆ ਰਹੇ ਉਹ ਜੋ ਪੈ ਚੀ ਚਕਾੜਾ ਗਿਆ ਤੇ ਜੋ ਉਹ ਛਾਦੇ ਵਾਲੋ ਉੱਤੇ ਤੇ ਕਦਰਵਾਦ ਨੂੰ ਆ ਆ ਵਾਸੀ ਕੀ ਗੱਲ ਆ ਮਨ ਦਾ ਰੰਗ ਪਾ ਕੇ ਰੰਗ ਪਾ ਕੇ ਰੰਗ ਪਾ ਕੇ ਤੇ ਜੋ ਸਲ ਮਾਰਦੇ ਉਹ ਜੀ ਵੇਖਿਆ ਉਹਦਾ ਬੜਾ ਗਰਮ ਹੋਇਆ ਕੰਮ ਉਹ ਸੂ ਬਾਦ ਤੇਰਾ ਸਾਡੇ ਜਿਹੜੇ ਸਰਪੜੇ ਦੇ ਯਾਰ ਇੱਕ ਫਰਾਦਾ ਬੰਦਾ ਸੀ ਤਾਂ ਫੌਜਾ ਸਿੰਘ ਉਹ ਕਹਿੰਦਾ ਸੀ ਇਹ ਤੇ ਜਮਾਨਾ ਦਾ ਆਪਾਂ ਨੂੰ ਪਾਕਿਸਤਾਨ ਦਾ ਜਾਣਾ ਪੈਗਾ ਤੇ ਹੁਣ ਆਪਾਂ ਗੱਡੀ ਚੜ ਚੱਲੀਏ ਤੇ ਟੁਰਕੇ ਨਹੀਂ ਜਾਣਾ ਉਹ ਬਿਮਾਰ ਸੀ ਉਹ ਜੇ ਅਖਲਾਕ ਸੀ ਮੁਸਲਿ ਕੁਸਲੀ ਨਿੱਕੀ ਜਾਣ ਲੈ ਅਸੀਂ ਆ ਇਕਲਾਵਾਲ ਦੇ ਰੋ ਕਰਦੇ ਨਾ ਜੀ ਇਕੱਟੇ ਆ ਕੇ ਅਸੀਂ ਤੋਰਪਾ ਕਲਰਾਵਾ ਨੂੰ ਖੂਦੇ ਗਈ। ਉਹ ਤੋਂ ਤੋਰਪਾ ਮਾਲ ਮੋਲ ਲੈ ਕੇ ਤੇ ਮੁਸਲਮਾਨ ਸਾਡੇ ਨਾਲ ਖੈਨਦੇ ਸਨ। ਉਹ ਕਿਉਂ ਕਿ ਉਹਨਾਂ ਦੇ ਮੋਢੇ ਦਾ ਪਾਣੀ ਲੱਗਦਾ ਤੇ ਸਾਡਾ ਪਾਣੀ ਚੋੜ ਲੈਂਦੇ ਸੀ। ਸਾਡੇ ਬੋਢੇ ਨਾਲ ਜੋਣਾ ਪੜਫਟਾ। ਉਹ ਬਈ ਸਾਨੂੰ ਬਚਾ ਜਾ ਕੀ ਐਸੋ ਟਾਲਿਆ ਲੋ ਲਾਗਾ ਮਿਸਤਰੀ ਕਰਪਾਨਾ ਘੜੀਆਂ ਕਰਪਾਨਾ ਦਸੀਆਂ ਤੇ ਮਠਾਈਆਂ ਤੇ ਕਪੜੇ ਦੇ ਵੜਲੇ ਤੇ ਇਹਨਾਂ ਦੇ ਵਿੱਚ ਬੰਦੂਕਾਂ ਮੋਢੇ ਰੱਖਦੇ ਰੱਖ ਲਈਆਂ ਫੋਜ ਜੀ ਡਗਰਾਵਾਂ ਵਾਲੇ ਸਾਡੇ ਮਾਲ ਨੂੰ ਪਾਏਗਾ ਮਾਲ ਖੋਲੋ ਬੰਦੇ ਵੜੋ ਨੰਬਰ ਲਾਰੋ ਤੇ ਇੱਕ ਜੀ ਬੜਾ ਤਗੜਾ ਸਿਆਣਾ ਬੰਦਾ ਸੀ ਉਹਨੇ ਆਖਿਆ ਤੁਹਾਡੇ ਵਰਗੇ ਹੋਂਦ ਤੇ ਕਿਹੜਾ ਬਰਾ ਦੇ ਰਹੇ ਤੇ ਥੌਰ ਵਾਲੇ ਨਾਲ ਛੇੜੋ ਨਾਲ ਨਾਲੇ ਕੋ ਬੰਦੂਕਾਂ ਆ ਜੇ ਨੇ ਤੁਹਾਡਾ ਅਕੜੀ ਜੀਸ਼ਾ ਨਾ ਚੌਲੂ ਗਰੋ ਦਰ ਦੂਰ ਗਏ ਅਸੀਂ ਨਿਕਲ ਅਸੀਂ ਆ ਗਏ ਉਸ ਦਲਾ ਦੇ ਕੰਡੇ ਤੇ ਉਸ ਬਿਸਿੰਦੇ ਲੱਗ ਜਾਂ ਲੈ ਬੇੜੀ ਤੋਂ ਦਲਾ ਦੇ ਕੰਡੇ ਤੇ ਆਏ ਤੇ ਉੱਥੇ ਆਲਮ ਜੁੜ ਗਿਆ ਬੜਾ ਬੇੜੀਆਂ ਦੋ ਉਹਤੇ ਕਿੰਨੂ ਮਿਲੇ ਬੇੜੀ ਬਈ ਬੇੜੀ ਬੋੜੀ ਕੋਈ ਨਾ ਮਿਲੇ ਉਹ ਵੈਰਾ ਮੀ ਪੈ ਲੱਗ ਗਿਆ ਜਰਾ ਚੜ ਗਿਆ ਨਾ ਕੋਈ ਆਟਾ ਨਾ ਕੋਈ ਪਾਣੀ ਨਾ ਕੋਈ ਖਾਣੂ ਨਾ ਪੀਣੂ ਬੜੀ ਮੁਸ਼ਕਲ ਕੱਢ ਜਿਵੇਂ ਜ ਸਾਡੇ ਗੋੜਿਆਂ ਨੇ ਉਸ ਵਾਰੀ ਆਏ ਬੇੜੀ ਬੋੜੀ ਸਾਨੂੰ ਫੇਰ ਨਹੀਂ ਮਿਲੀ ਕੁਈ ਸਾਡੇ ਕਾਲਾ ਸਿੰਘ ਦੀ ਕਮਰ ਕਾਲਾ ਸਿੰਘ ਇਹਨੇ ਨਾਨਕੇ ਜੀ ਆ ਜਾ ਰਹੇ ਅਸ ਆਸਾ ਜਾ ਰਹੇ ਉਹ ਜਾ ਰਹੇ ਤਰਦੇ ਤੁਰਦੇ ਸੀ ਉਹ ਵੀ ਗਏ ਸਾਨੂੰ ਸਾਡਾ ਭਾਈ ਪ੍ਰੇਮ ਸਿੰਘ ਸਰਬਾਸੀ ਇਹ ਸਾਰੇ ਇਹ ਸੰਤੋ ਲੱਗ ਪਏ ਇਹਨਾਂ ਨੇ ਕਾਨਿਆਂ ਦੇ ਕੁੜੇ ਬਣਾ ਕੇ ਤੇ ਜਿਹੜੇ ਲੋਕ ਉਸੇ ਸ਼ਾਹਬੇ ਦੇ ਪਟਕੇ ਉਹ ਉਹਨਾਂ ਦੇ ਉਸਤੇ ਲੁੜੀਆਂ ਬੰਦੇ ਦੋ ਦੋ ਤਿੰਨ ਤਿੰਨ ਕਰਕੇ 12 ਸਾਨੂੰ ਮੇਰਾ ਭਰਾ ਵੱਡਾ ਚਾਚਾ ਰਸਕੀਰ ਸਿੰਘ ਵੀ ਇੱਕ ਮੈਂ ਮੇਰਾ ਭਰਾ ਤੇ ਕੋਲ ਅਭਰਾ ਜਿੰਦਰ ਸਿੰਘ ਅਸੀਂ ਉਹਦੇ ਆ ਗਿਆ ਚਾਰ ਜਣੇ ਅੱਗੂ ਸਾਨੂੰ ਪਾ ਕੇ ਚਾਹਦੇ ਆਲੇ ਨੰਗ ਉਹ ਕਾਣੇ ਮਸੂ ਮਾਲ ਨੇ ਜੀ ਅਜੀ ਬੜੀ ਫਿਰਦੀ ਸੀ ਇੱਕ ਛੋਟੀ ਗੱਡੇ ਦੀ ਬੜੀ ਮੋਢੀ ਘੋੜੀ ਜਿਹੀ ਇਹ ਇਹ ਸਾਡਾ ਮਹਿਕ ਕੇ ਰਿਹਾ ਨਾ ਪਾੜਾ ਇਹ ਪਰ ਮਾਰ ਨਹੀਂ ਉਹ ਜਾ ਕੇ ਸਾਡੇ ਉਖੋਗੇ ਲੈ ਗਏ ਦਰਾਡੂ ਗੱਸੀ ਸਭ ਰਾਏ ਅਜੀ ਫਲਾੜੇ ਅਜੀ ਰਾਤ ਸੇ ਕੇ ਫਲਾੜੇ ਦੇ ਪਰਫਲੇ ਆ ਤੁਹਾਡਾ ਸਾਡਾ ਅੰਗਸਰੀ ਤੁਹਾਡਾ ਬਿਸਟਰੇਜ ਸਾਜਾ ਚੱਲ ਰਹੀ ਨੇ ਅਜੀ ਆ ਗਿਆ ਉਹ ਦੂ ਬਗਰੋ ਹਜਾਰੇ ਤੇ ਤੇ ਰਮਨ ਅਲਾਹ ਹੈ ਹੋਰ ਵੀ ਦਾਣਾ ਆਟਾ ਕੋਈ ਨਾ ਲੱਭੇ ਪਲਾਣੇ ਦੇ ਸੋਲੇ ਲੋਕਾਂ ਨੇ ਇਕੱਠੇ ਕਰ ਲ ਜਿਹੜੇ ਤੇਰੇ ਨਹੀਂ ਬਈ ਬੜੀ ਮੁਸ਼ਕਿਲ ਆ ਕੇ ਸੋਕੇ ਲੈਣ ਕਿ ਰਜ਼ੂਲਾ ਕੈਰੂਲਾ ਮਿਲ ਚੜਲਾ ਕਰਕੇ ਅਜੇ ਟਾਈਮ ਲਗਾਉ। ਉਸ ਬਾਗ ਪਾਕਿਸਤਾਨ ਤੋਂ ਨਾ ਇਧਰ ਆ ਕੇ ਅਸੀਂ ਨਿਗਹਿ ਵੀ ਕਿਸੇ ਪਿੰਡ ਹੋਰ ਚਲੇ ਗਏ ਦਰਬਾਰ ਸਾਹਿਬ ਸਾਡੇ ਕੋਲ ਹੋਵੇ ਉਹ ਅਗੂ ਪਾ ਜਾ ਇਹਨਾਂ ਦਾ ਆਪਣੇ ਹਿੰਦੂ ਵਾਲੇ ਜਥਾ ਹੋਏ ਮੁਸਲਮਾਨ ਨੇ ਪਖੰਡ ਬਣਾਇ ਫਿਰ ਮਾਰ ਵੇ ਮਾਰੋ ਬੰਨਾ ਕੇ ਬੰਨ ਦਰਬਾਰ ਸਾਹਿਬ ਚੁੱਕੀ ਫਿਰ ਮਾਰੋ ਕਿਉਂ ਮਾਰੋ ਬਈ ਘਰ ਬਚੂ ਜਗਾ ਲੋ ਜੀ ਐਵੇਂ ਕਰਦੇ ਕਰਦੇ ਅਸੀਂ ਉੱਥੇ ਇਹ ਫਿਰ ਲੰਗੋਚਰ ਚ ਬਹਿ ਗਏ ਲੰਗੋਚਰ ਚ ਬਹਿ ਗਏ ਤੇ ਮਾਰਾ ਮੋਟਾ ਮਿਲ ਲੱਗ ਗਿਆ ਕੋਈ ਖਾਣ ਪੀਣ ਵਾੜੀ ਵਾੜੀ ਵੀ ਦਿੰਦੇ ਆ ਚਲੋ ਹੁਣ ਇਹ ਲੋਗੇ ਬੜਾ ਹੋਰ ਸੰਕਟ ਦੇ ਕਾਇਆ ਜਿਹੜਾ ਇਹ ਕੰਮਕਾਰ ਦਾ ਕੋਈ ਸ਼ਰਮ ਹੋ ਗੱਦੇ ਸਾ ਇਹ ਅਜੀ ਆਗਾ ਜਦੋਂ ਉਸ ਨੂੰ ਨਿਕਲ ਗਏ ਤੇ ਉਹ ਰਵਾੜੀ ਹੈ ਹਾਂਜੀ ਸਾਡੇ ਬੰਦੇ ਰਵਾੜੀ ਨੂੰ ਨਿਕਲ ਗਏ ਬਈ ਉਸੇ ਦੀਪੂ ਖੁੱਲਾਵਾ ਉਸੇ ਕੰਪ ਲੱਗੇ ਵਾਲੇ ਉਸੇ ਆਟਾ ਦਾਣਾ ਦਿੰਦੇ ਨੇ ਅਸੀਂ ਜੋ ਚੱਕੇ ਕੁਝ ਪੰਜ ਚਾਰ ਜਣਾਂ ਨੇ ਸੰਭਾਣ ਤੇ ਜਾ ਵੜੇ ਰਵਾੜੀ ਪੁਰਾਣੀ ਉਹ ਤੇ ਇੱਕ ਤਸਵੀਰਦਾਰ ਸੀ ਲੱਗਦਾ ਉਹ ਆਪਣੇ ਇੱਧਰ ਪੰਜਾਬ 'ਚ ਨੌਕਰੀ ਕਰਦਾ ਸੀ ਹਿੰਦੂ ਸੀ ਲੱਗਦਾ ਉਹਨੇ ਸਾਡੇ ਸਾਦਾਂ ਨੂੰ ਪੰਜਾਬੀਆਂ ਨੂੰ ਵੇਖ ਕੇ ਆ ਕੇ ਸਾਡੇ ਨਾਲ ਹਮਦਰਦੀ ਕੀਤੀ ਉਹਨੇ ਕਿਹਾ ਤੁਸੀਂ ਬਹਿ ਜਾਓ ਆ ਤੁਹਾਨੂੰ ਆ ਕਮਰਾ ਇੰਨਾ ਲੰਮਾ ਜਿੱਤੇ ਜਿੰਨਾ ਸਾਡਾ ਲੱਗਦਾ ਜੇ ਬਹਿ ਜਾਓ ਉਹਨੇ ਸਾਦਾ ਆਟਾ ਓਟਾ ਰਾਸ ਰੋਚ ਲਾਵੇ ਦਾ ਉਹਨੂੰ ਆਖਰ ਵਿੱਚ ਤੁਹਾਡੇ ਆ ਮੋੜੇ ਜਵਾਨ ਨੇ ਇਹਨਾਂ ਮੋੜੇ ਉੱਤੇ ਕੰਮ ਲਾਉ ਵੇਦ ਲੈ ਕੇ ਉੱਤੇ ਕਪੜਾ ਬਣਾਉਣ ਵਾਲੇ ਜਦ ਇੱਕ ਲੋੜ ਬੰਦਿਆਂ ਨੇ ਤੁਸੀਂ ਉੱਤੇ ਜੈਲੀ ਸੂੜੀ ਕਰਨ ਲਈ ਕਰ ਤਾ ਇਹਨੇ ਕਰਦੇ ਕਰਦਾ ਉਦੋਂ ਇੱਕ ਮਾਲ ਵਿੱਚ ਗੋਪੀ ਸਿੰਘ ਆਇਆ ਸੀ ਉਹ ਉੱਤੇ ਬੰਦਾ ਆ ਗੋ ਬੜਾ ਬੈਠਾ ਉੱਤੇ ਸਾਰਾ ਮਕਾਨ ਬੜਾ ਲੰਮਾ ਚੌੜਾ ਸੀ ਉਸ ਨੂੰ ਉਹ ਨਾਲੇ ਕੋ ਗੰਦੇ ਰਾਤ ਆ ਗਏ ਨਿਕਲੋ ਉਹ ਤੇ ਕਾ ਨਿਕਲੋ ਕਰ ਜਾ ਅਸੀਂ ਪੈੜ ਪਰ ਚੜ ਗਾ ਸਾਨੂੰ ਲੈ ਗਏ ਤਸਵੀਰਦਾਰ ਕੋਦੇ ਗੰਦੇ ਜੇ ਕੱਚੇ ਜੇ ਮਕਾਨ ਐਂ ਲੱਗਣ ਜੇ ਡਿਗਦੇ ਨਾ ਪਰ ਉਹਨਾਂ ਦੇ ਵਿਚੋਣੇ ਸਾਨੂੰ ਬਾਗ ਰਸਤਾ ਆਟਾ ਉਟਾ ਰਾਜਨ ਦੇ ਲੱਗ ਗਿਆ ਕੁਝ ਦਿਨ ਪਾ ਉੱਥੇ ਵੀ ਇਹ ਜਿਹੇ ਆਲਾ ਬੰਦੇ ਇਧਰੋਂ ਸੁਪਾ ਆਵਾਪਸ ਇਹ ਸੱਦ ਨਾ ਮੋੜੇ ਗਾਣਾ ਟੁਆਣੀਓ ਆ ਬਿਆਣੀ ਬਿਆਣੀ ਰਵਾੜੀ ਨਹੀਂ ਬਿਆਣੀ ਬਿਆਣੀ ਅਸੀਂ ਸੀ ਅਸੀਂ ਜੇ ਉਥੋਂ ਆ ਕੇ ਫੇਰੇ ਤੇ ਕੰਮ ਕਰਿਆੜੀ ਵਾ ਵਾਣ ਵਟਨਾ ਚਾਲੀ ਕਰਨੀ ਇਹ ਜਾਂ ਕਰਦੇ ਕੁਝ ਵੀ ਨਹੀਂ ਸੀ ਕੋਲ ਇਨਾ ਕੁਝ ਬੋਲਦੇ ਵਾ ਤੇ ਸਾਡੇ ਸੁਫੇਰ ਨਿਕਲ ਨਹੀਂ ਸੀ ਕੋਝ ਜਿਹੋ ਇਹ ਉਹਨਾਂ ਨੇ ਕਿਆ ਕਰਦਾ ਨਿਕਲੋ ਤੰਦਰਾ ਕਿਤੇ ਮਰੋਂ ਨੇ ਪੱਕੇ ਕੋਈ ਕੋਲ ਪਾ ਜਾ ਰ ਮਾਰ ਦੇਵੇਗਾ ਉਸ ਵੇ ਬੜੇ ਮਾਰੇ ਹਲਾਤ ਬੜੇ ਅਈ ਹੱਥ ਨੂੰ ਹੱਥ ਖਾਂਦਾ ਕੋਈ ਸੱਜਣ ਕਿਹਦਾ ਕੋਣ ਹੁਣ बापू 47 ਵਕਤ ਤੁਹਾਡੀ ਉਮਰ ਕਿੰਨੀ ਸੀ 47 ਵੇਚ ਉਮਰ ਮੇਰੀ ਸੀ 12 13 ਸਾਲ ਦੀ 12 13 ਸਾਲ ਦੀ ਜਦੋਂ ਅਸੀਂ ਪਾਕਿਸਤਾਨੋਂ ਲੰਘਿਆ ਠੀਕ ਹੈ ਜੀ ਉਦੋਂ 10 ਕੁ ਸਾਲ ਦੀ ਉਮਰ ਸੀ ਤੇ ਕਿਰਸਾ ਦਾਰਾ ਭਰਾ ਉਹਦੇ ਬਾਪਾ ਉਮਰ ਸੀ ਬਾਬਾ ਜੀ ਦਾ ਵੱਡਾ ਸੀ ਅੱਛਾ ਕੋਈ ਤੁਹਾਡੇ ਰਿਸ਼ਤੇਦਾਰ ਜਾਂ ਪਰਿਵਾਰ ਵਿੱਚੋਂ ਕੋਈ ਨੁਕਸਾਨ ਤਾਂ ਨਹੀਂ ਹੋਇਆ ਨਾ ਸਾਡਾ ਨੁਕਸਾਨ ਨਹੀਂ ਹੋਇਆ ਕਿਉਂਕਿ ਸਾਡੇ ਹਜ਼ਾਰੇ ਵਾਲੇ ਜਿਹੜੇ ਸਾਡੇ ਇਹ ਕਾਰਾਗੇ ਮਾਮੇ ਤਰਦੇ ਸਨ ਇਹ ਸਾਨੂੰ ਖਿੱਚ ਦਰੋਗੇ ਤਨਾ ਕੋਨਾ ਨੇ ਫਰਕੀਆਂ ਬਣਾ ਕੇ ਉਹਨਾਂ ਉੱਤੇ ਬਾਬ ਹੋਗੇ ਸਾਨੂੰ ਲੈ ਉਹਨਾਂ ਦੇ ਪਾਸ ਅੱਛਾ ਬਾਪੂ ਜਿਹੜਾ ਪਿੰਡ ਤੁਸੀਂ ਰਹਿੰਦੇ ਸੀ ਉੱਥੇ ਮੁਸਲਮਾਨਾਂ ਦੀ ਆਬਾਦੀ ਕਿੰਨੀ ਸੀ ਹਿੰਦੂਆਂ ਦੀ ਜਾਂ ਕਿੰਨੀ ਆਬਾਦੀ ਸੀ ਪਹਿਲੇ ਹਾਂਜੀ ਹਾਂਜੀ ਪਹਿਲਾਂ ਉਹ ਕਾਦਰ ਬਾਦ ਆਬਾਦੀ ਹਿੰਦੂ ਥੋੜੇ ਸਨ ਮੁਸਲਮਾਨ ਜ਼ਿਆਦਾ ਸਨ ਮੁਸਲਮਾਨ ਜ਼ਿਆਦਾ ਸਨ ਉਹ ਜਿਹੜਾ ਜੰਡੇ ਖੋਜਾ ਸੀ ਜਿਹੜਾ ਸਾਨੂੰ ਲੈ ਜਾਉ ਹੁੰਦਾ ਉਹਦੀ ਜ਼ਮੀਨ ਅਸੀਂ ਬਾਦ ਦੇ ਸੀ ਉਹਦੇ ਨਾਲ ਉਹ ਮੁਸਲਮਾਨ ਲੱਗਦੇ ਸਨ ਉਹਨੂੰ ਅਸੀਂ ਰਾਤੀ ਸਾਡੇ ਬੰਦੇ ਗਾ ਤੇ ਉਹਨੂੰ ਮਿੰਦਰ ਸਿੰਘ ਉਹਦੇ ਨਾਲ ਹੀ ਆ ਆਸਾਂ ਨਾਲ ਬੈਠੇ ਨੂੰ ਦਫਸਰਾ ਤੋਂ ਮਰ ਗਿਆ ਉਹ ਇਹ ਸਾਡੇ ਵੱਡੇ ਵੱਡੇ ਗਏ ਇਹ ਕੰਡਾ ਤੇ ਚਾਲ ਚੜ੍ਹ ਕੇ ਉਹਨੂੰ ਕੱਢ ਲਿਆ ਨੇ ਸੋ ਉਹਨੂੰ ਮਾਰ ਲੈਣਾ ਪਰ ਸਾਡਾ ਸਾਡੇ ਕੋਲ ਤੇ ਕੋ ਮਨ ਜਾਣਾ ਵੀ ਸਾਰੀ ਰਾਤ ਇਹ ਲੋਹਾ ਕੁੱਟਦੇ ਨੇ ਤੇ ਸਾਡੇ ਬੁੱਢੇ ਚਾਹਣ ਸਾਡੇ ਵੱਡੇ ਸਾਜਾ ਚਾਚੇ ਉਹ ਕਹਿਣ ਅਸੀਂ ਬੰਦੂਕਾਂ ਬਣਾ ਨੇ ਰਾਜਸਥਾਨ ਨੂੰ ਅਸੀਂ ਮਿਸਤਰੀ ਜਲਾਉਣ ਤੇ ਉਸ ਬਾਅਦ ਨੇ ਸਾਡੇ ਆਲੇ ਦੁਆਲੇ ਵਾਲੇ ਸਾਡੇ ਨੇੜੇ ਨਹੀਂ ਆਇਆ ਤੇ ਇਸ ਤਰ੍ਹਾਂ ਕਰਕੇ ਅਸੀਂ ਉਸ ਨੂੰ ਨਿਕਲ ਡੰਗਰ ਨੂੰ ਡੰਗਰ ਡਰਾਉ ਨੂੰ ਪਾਈਏ ਡੰਗਰ ਰੰਗਾਉਂਦਾ ਫਿਰ ਵੀ ਇਹੋ ਜਿਹੇ ਜਾਨ ਤੇ ਮੁਸਲਮਾਨ ਇਕ ਬੜਾ ਰਲਾ ਬੰਦਾ ਸੀ ਉਹਨਾਂ ਕਿਹਾ ਸੀ ਉਹ ਅਰਦੇ ਪਾਣ ਵਾਲੇ ਜੀ ਬੜਾ ਵੱਡਾ ਜਿਹਾ ਪਿਆਰ ਉਹਦੇ ਤੇ ਛੱਡੋ ਛੋੜੋ ਮਾਂ ਨੂੰ ਨਾ ਪਾਓ ਤੁਸੀਂ ਮਾਂ ਛੱਡ ਦਿਓ ਪਾ ਦਿਓ ਅੱਛਾ ਬਾਪੂ ਲੋਕ ਕਿਵੇਂ ਰਹਿੰਦੇ ਸੀ ਉਦੋਂ ਪਹਿਲਾਂ ਮੰਨ ਲਓ ਵੰਡ ਤੋਂ ਪਹਿਲਾਂ ਐਲਾਨ ਹੋਣ ਤੋਂ ਪਹਿਲਾਂ ਲੋਕ ਕਿਸ ਤਰ੍ਹਾਂ ਰਹਿੰਦੇ ਸੀ ਸਰਦਾਰ ਜੀ ਬਰਤੋਸਾ ਰੌਲ ਮੇਰ ਕੇ ਬੈਣਾ ਇਹ ਕੁਝ ਨਾ ਗੱਲਾਂ ਬਾਤਾਂ ਕਰਨੀ ਕਿ ਕੋਈ ਕਾਮਕਾਰ ਵੀ ਮੜ ਜੜ ਜਾਂ ਸੱਜੜ ਮੜ ਗਿਆ ਉਹ ਵਿਵਸਾਧੀਆਂ ਦੇ ਵੀ ਆਉਂਦੇ ਜਾਂਦੇ ਸੀ ਤੇ ਇਹ ਸਰਕਾਰ ਕੇ ਸਾਨੂੰ ਅਸੀਂ ਉਸ ਤੋਂ ਨਿਕਲੇ ਉਸ ਨੂੰ ਇੱਕ ਕਿ ਅਸੀਂ ਲੜਗਣ ਜਿਹੜੇ ਨੇ ਉਹ ਸਾਡੇ ਨੇੜੇ ਜਿਵੇਂ ਸੀ ਲੜਗਣ ਸਾਡੇ ਕੋਲ ਆ ਨਾ ਜਾਂਦੇ ਸੀ ਉਹਨਾਂ ਨੇ ਸਾਨੂੰ ਲੱਗਿਆ ਵੀ ਤੁਸੀਂ ਦਰਗਣਾ ਚੱਲੋ ਆਪਾਂ ਜਥਾ ਬਣਾ ਕੇ ਚੱਲਾਂਗੇ ਸਾਡੇ ਵੱਡੇ ਕਾਲੇ ਪਾ ਗਏ ਇਹ ਕਹਿਣਾ ਸੀ ਜੇ ਇਹ ਜਥੇ ਨਾਲ ਆ ਗਏ ਕੀ ਬੋਲ ਰੋਲ ਕੇ ਸਾਡੇ ਨਾਲ ਬੱਤ ਪਰ ਜਾਈਏ ਤੇ ਚਲੋ ਜਰਾ ਅਲੱਗ ਚਲੋ ਆ ਸਾਰਾ ਈਓ ਸੀ ਅਲੱਗ ਅਲੱਗ ਬਸ ਇਸ ਤਰ੍ਹਾਂ ਕਰਕੇ ਸੀ ਪਰਮਣੂ ਜਰ ਆ ਗਿਆ ਉਸੇ ਇਹਨਾਂ ਚੱਲ ਰਿਹਾ ਸੀ ਅੱਛਾ ਬਾਪੂ ਲੋਕ ਪਹਿਲਾਂ ਇੱਕ ਦੂਜੇ ਕਾਰ ਸਾਂਝੇ ਹੁੰਦੇ ਸੀ ਤੇ ਇਹ ਲੋਕ ਫਿਰ ਕੀ ਇਹ ਲੋਕਾਂ ਦੀ ਮੰਗ ਸੀ ਵੀ ਇਹ ਇਸ ਤਰ੍ਹਾਂ ਦੇਸ਼ ਬਣਨੇ ਚਾਹੀ ਗਏ ਨੇ ਨਾ ਇਹ ਲੋਕਾਂ ਦੀ ਮੰਗ ਨਹੀਂ ਸੀ ਇਹ ਮੰਗ ਸੀ ਜਿਹੜੇ ਡਾਕੂ ਉਹ ਝੰਡਾ ਵਖਰਾ ਗੱਡੀ ਫੇਰੇ ਵਖਰਾ ਗੱਡੀ ਫਰਦਾ ਤੇ ਕਦਰੋ ਆਮ ਗੱਡੀਆਂ ਬਾਰ-ਬਾਰ ਕੇ ਖੂਨ ਦਿਆਂ ਬੁੜੀਆਂ ਬੰਦੇ ਮੁਸਲਮਾਨਾਂ ਨੂੰ ਇਹਨਾਂ ਮਾਰ ਦੇਣਾ ਉਹ ਵੀ ਲੱਗ ਪਿਆ ਉਹਨਾਂ ਨੇ ਵੀ جواب ਦਿੱਤਾ ਤੇ ਬੁਰਾ ਮੰਦਾ ਆ ਵਾ ਇਹ ਸਾਰੇ ਕੰਬੜ ਵੀ ਜਾਂ ਚ ਕੀ ਇਹ ਪਾਗ ਦਾ ਪਾਕੀ ਕਰ ਸਕਦੇ ਉਸ ਵੇਲੇ ਸਰਕਾਰ ਕੋਲ ਤਾਂ ਕੋਈ ਪ੍ਰਬੰਧ ਨਹੀਂ ਸੀ ਕੋਈ ਪ੍ਰਬੰਧ ਸਾਨੂੰ ਵੀ ਥੋੜਾ ਜਨਾ ਸਾਰਾ ਆਇਆ ਸਾਨੂੰ ਜਿਹੜੇ ਉਹ ਮੁਸਲਮਾਨ ਆਇਆ ਉਹਦੇ ਪਾਕ ਪਲੋਚਸ ਨਾਲ ਉਹਨਾਂ ਨਾਲ ਸਾਡੇ ਆਪਣੀ ਮਿਲਟਰੀ ਜਨਰਲ ਵੀ ਜੱਡੀ ਉੱਥੇ ਗਈ ਚਾਲੀ ਦਸਾਲੇ ਚੰਡੇ ਤੇ ਪਤਰ ਜੇ ਉਹ ਉਸੇ ਅਮਨ ਹੋ ਗਿਆ ਹੋ ਸਾਰੇ ਆਪ ਕੋ ਫੱਜ ਗਏ ਉਹਦਾ ਨਿਕਲ ਜਾਓ ਨਿਜ਼ਾ ਦੀ ਮਾਰ ਦੇਵਾ ਦਸਰ ਕੱਲ ਕੇ ਅਸੀਂ ਤੁਮ ਵਾਸ਼ ਕੇ ਆ ਨਿਕਲੇ ਤੇ ਹੁਣ ਤੇਰੇ ਕੋਲ ਮੇਰੀ ਗਾਲੀ ਜੇ ਨਹੀਂ ਪਾਉਂਦੇ ਸਜੀ ਅੱਛਾ ਮੰਨ ਲਓ ਜਿਹੜੇ ਪਿੰਡ ਤੁਸੀਂ ਰਹਿੰਦੇ ਸੀ ਉਸ ਪਿੰਡ 'ਚ ਤੁਸੀਂ ਕਿਹਾ ਵੀ ਵੱਡੀ ਗਿਣਤੀ ਮੁਸਲਮਾਨਾਂ ਦੀ ਸੀ ਜਦੋਂ ਇਹ ਐਲਾਨ ਹੋ ਗਿਆ ਕਿ ਦੋ ਦੇਸ਼ ਬਣਨ ਲੱਗਿਆ ਉਹਨਾਂ ਨੇ ਪਿੰਡ ਵਾਲਿਆਂ ਤਾਂ ਨਹੀਂ ਤੁਹਾਨੂੰ ਉਠਾਇਆ ਨਾ ਸਾਨੂੰ ਉਹਨਾਂ ਨੇ ਨਹੀਂ ਸਾ ਉਹ ਤਾਂ ਕਹਿਣਾ ਪਰਾਲ ਕੇ ਬੈਠੇ ਬੈਠੇ ਰੋ ਨਹੀਂ ਜਾਣਾ ਅਸੀਂ ਆਖਿਆ ਸਾਨੂੰ ਮਾਰ ਦੇਣਗੇ ਜੇ ਅਸੀਂ ਜਾਣਾ ਨਹੀਂ ਤੁਸੀਂ ਸਾਨੂੰ ਮੁਸਲਮਾਨ ਬਣਾਉਣਾ ਸੀ ਬਲਣਾ ਨਹੀਂ ਕਿ ਅਸੀਂ ਜੁਨੀ ਰਹਿੰਦੇ ਅਸੀਂ ਦੇਖ ਲੈ ਦੁੱਖ ਕਿੰਨਾ ਕੁ ਬਾਪੂ ਇਸ ਵੰਡ ਦਾ ਕਿੰਨਾ ਕੁ ਦੁੱਖ ਹੈ ਦੁੱਖ ਦੋ ਕਹਾਂ ਉਹਨਾਂ ਤੈਨੂੰ ਕੀ ਦੱਸਿਏ ਅਸੀਂ ਤਾਂ ਛੋਟੇ ਛੋਟੇ ਦੀ ਮਾਰ ਤੇ ਰੋਸ ਖਾਦੇ ਸਾਡਿਆਂ ਦੇ ਚੀਕਾ ਨਿਕਲਦੀਆਂ ਸਾਡਾ ਹਾਲ ਮਾੜਾ ਵੇ ਇੱਕ ਭੁੱਖ ਸਤਾਵੇ ਦੂਜੀ ਪਾਣੀ ਠੰਡ ਪਵੇ ਉਹ ਮਾਰੇ ਕੋਈ ਹਾਲ ਨਹੀਂ ਕੁਝ ਨਹੀਂ ਬੜੀ ਮਾਰੀ ਆਤਨੀ ਬੜੀ ਮਾਰੀ ਆ ਅਸੀਂ ਇਸ ਸਾਰਾ ਵਤੂ ਨਿਕਲੇ ਤੇ ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਸੀ ਉਹ ਹੋਰ ਤਾਂ ਉਹ ਜੀ ਇਹ ਗੱਲ ਬਾਤ ਲੇ ਹੁਣ ਅੱਛਾ ਇਹ ਜਿਹੜੇ ਮੁਸਲਮਾਨ ਲੱਗਦੇ ਜਾਂ ਜਿਹੜਾ ਲੱਗ ਲਿਆ ਉਹ ਸਾਰੇ ਚਾਲ ਪੈਂਦੇ ਪਰ ਨਾਲ ਦੀ ਜੁਰਤ ਨਹੀਂ ਪੈਸਾ ਨੂੰ ਸਾਡੇ ਬੋੜੇ ਜੇ ਲੜਾਈ ਲੜੋ ਇਸ ਤਰ੍ਹਾਂ ਕਰਦੇ ਸਾਂ ਉਹ ਆਉਂਦੇ ਆਦੇ ਅਸੀਂ ਛੋਟਾ ਇਕੱਲੇ ਛੜਨਾ ਅੱਛਾ ਬਾਪੂ ਜਿਹੜੇ ਤੁਹਾਡੇ ਉਧਰ ਦੋਸਤ ਸੀ ਮਿੱਤਰ ਖੇਡਦੇ ਸੀ ਜਿਨ੍ਹਾਂ ਨਾਲ ਹਾਂ ਕੋਈ ਨਾਮ ਉਹਨਾਂ ਦੇ ਯਾਦ ਹੁਣ ਨਹੀਂ ਅਜੇ ਛੋਟੇ ਸਾਨੂੰ ਕੋਈ ਨਾਮ ਨਹੀਂ ਆ ਹਾਂ ਅੱਜ ਛੋਟੇ ਸੀ ਪਰ ਖੇਡਦੇ ਤਾਂ ਹੁੰਦੇ ਸੀ ਇਕੱਠੇ ਖੇਡਦੇ ਤਾਂ ਸੀ ਮਾਲ ਮੂਲ ਚਲਾਦੇ ਸੀ ਹਾਂ ਮਾਲ ਚਰਾਨਾ ਉਹ ਇੱਕ ਗਰੁੱਪ ਸਾਡਾ ਬੇਲੀ ਬਣ ਗਿਆ ਮੁਸਲਮਾਨਾਂ ਦਾ ਇੱਕ ਗਰੁੱਪ ਜਿਹੜਾ ਕੋ ਜਿਆਦਾ ਬਡੇਰਾ ਸੀ ਹੂੰ ਉਹ ਆ ਕੇ ਆ ਸਾਡੇ ਸਿੱਕਾ ਦਾ ਨਾ ਲਾਵੇ ਇਹ ਜਿਹੜੇ ਨਿੱਕੇ ਨਾ ਸੋਨੇ ਦੇ ਇਹ ਜੁੰਡਰ ਜੇ ਸਾਡੇ ਨਾਲ ਰਕਮ ਸਾਡੀ ਲੜਾਈ ਤਾਂ ਹੋਈ ਉਹਨਾਂ ਨਾਲ ਪਰ ਉਹਨਾਂ ਅਨੁਸਾਰਾਂ ਨੇ ਰੋਗ ਰਕਿਆ ਲਈ ਫਿਰ ਇਹਨਾਂ ਨੇ ਸਾਡੇ ਬੰਦੇ ਨੇ ਉਹਨਾਂ ਜਗ੍ਹਾ ਜੱਲਾ ਬਲ ਬਲ ਦਿੱਤਾ ਭਾਈ ਆਪਾਂ ਲਾ ਕੇ ਬੈਠੇ ਇਹ ਵਾਜੇ ਦੋਸਤ ਪਾਕਿਸਤਾਨ ਮਾਰ ਕੇ ਤਾਂ ਫਿਰ ਕੀ ਕਾਜ ਹੋ ਗੇ ਅੱਜ ਜਿਹੀ ਇਹ ਜਸਰੀ ਜੇ ਸਾਡੇ ਕੋਲ ਵੀ ਹਾਲ ਮਾਰਾ ਸਾਡੇ ਕੋਲ ਵੀ ਮਾਰਾ ਉਹ ਜੀ ਇਹੇ ਕਰਕੇ ਅਸੀਂ ਤੇ ਨੀ ਕੋ ਸਾਡਾ ਉੱਥੇ ਝਗੜਾ ਉਹ ਉੱਜਾ ਨਹੀਂ ਕਿਚੜੋ ਜੂੜੋ ਰਮਾਲ ਵਿਚ ਰਾਵਣਾ